ਇਸ ਸੈਮੀਨਾਰ 'ਚ ਸ਼ਾਮਲ ਸਾਰੇ ਵੀਰੋ, ਭੈਣੋ, ਕਿਸਾਨ ਆਗੂਓ, ਜਿਹੜੇ ਵੀ ਇਸ ਗੰਭੀਰ ਵਿਸ਼ੇ ਨੂੰ ਸੁਣਨ ਦੇ ਲਈ, ਚਰਚਾ 'ਚ ਸ਼ਾਮਲ ਹੋਣ ਲਈ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਬੜੇ ਥੋੜ੍ਹੇ ਲੋਕ ਨੇ ਸਮਾਜ ਦੇ ਵਿੱਚ ਜਿਹੜੇ ਇਸ ਕਿਸਮ ਦੀਆਂ ਗੱਲਾਂ ਨੂੰ ਸੁਣਨਾ, ਵਿਚਾਰਨਾ ਚਾਹੁੰਦੇ ਨੇ। ਬਿਕਰਮਜੀਤ ਹੋਰਾਂ ਨੇ ਜੰਗ ਬਾਰੇ ਹੁਣ ਤੱਕ ਜਿਹੜੀ ਇਹ ਕਹਿ ਲਓ ਜਾਣਕਾਰੀ ਸਾਡੇ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਸਾਰੀਆਂ ਗੱਲਾਂ ਤੁਸੀਂ ਅਖਬਾਰਾਂ ਰਾਹੀਂ, ਚੈਨਲਾਂ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਪੜ੍ਹ ਲਈਆਂ, ਜਾਣ ਲਈਆਂ। ਉਹਨਾਂ ਦਾ ਸਾਰਿਆਂ ਦਾ ਦੁਹਰਾਓ ਕਰਨ ਦਾ ਕੋਈ ਫਾਇਦਾ ਨਹੀਂ ਬਹੁਤਾ ਮੈਨੂੰ ਲੱਗਦਾ ਹੈ। ਕੁਛ ਗੱਲਾਂ ਜਿਹੜੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਹੋਰ, ਇਹ ਹੈ ਕਿ ਜੰਗ ਕਿਉਂ ਲਾਉਣ ਲਈ ਉਹ ਤਿਆਰ ਨੇ। ਇਹ ਇੱਕ ਵਿਚਾਰਨ ਵਾਲਾ ਸਵਾਲ ਹੈ, ਕਿਉਂਕਿ ਉਹਨਾਂ ਕੋਲੇ ਜਿਹੜੀਆਂ ਜਨਤਾ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਕਿਸਾਨੀ ਦੀਆਂ ਸਮੱਸਿਆਵਾਂ ਹੋਣ, ਉਹ ਸਾਡੀ ਜਵਾਨੀ ਦੀਆਂ ਸਮੱਸਿਆਵਾਂ ਹੋਣ, ਉਹ ਸਾਡੇ ਆਮ ਲੋਕਾਂ ਦੀਆਂ, ਸਾਡੇ ਮਜ਼ਦੂਰਾਂ ਦੀਆਂ, ਸਾਡੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਹੋਣ, ਉਹਨਾਂ ਦਾ ਕੋਈ ਠੋਸ ਹੱਲ ਨਹੀਂ, ਕਿਉਂਕਿ ਉਹ ਦੇਸ਼ ਦੇ ਸਾਰੇ ਸਾਧਨ ਦੇਸ਼ ਦੇ ਕਾਰਪੋਰੇਟਰ ਜਿਹੜਾ ਜਗਤ ਹੈ ਉਹਦੇ ਹਵਾਲੇ ਕਰਦੇ ਜਾਂਦੇ ਨੇ। ਨੀਤੀਆਂ ਸਾਰੀਆਂ ਬਦਲ ਦਿੱਤੀਆਂ ਗਈਆਂ ਨੇ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਜਿਹੜੀਆਂ ਕਾਰਪੋਰੇਸ਼ਨਾਂ ਨੇ ਉਹਨਾਂ ਨੂੰ ਪਹੁੰਚਾਇਆ ਜਾ ਸਕੇ। ਪਬਲਿਕ ਵੈਲਫੇਅਰ ਦੀਆਂ ਸਕੀਮਾਂ ਖਤਮ ਹੈ ਤੇ ਲਾਜ਼ਮੀ ਹੈ ਵੀ ਇਹਦੇ ਸਿੱਟੇ ਵਜੋਂ ਸਮਾਜ ਦੇ ਵਿੱਚ ਬੇਚੈਨੀ ਪੈਦਾ ਹੁੰਦੀ ਹੈ, ਵੱਧਦੀ ਹੈ। ਤੁਸੀਂ ਸਾਰਿਆਂ ਨੇ ਨੋਟ ਕੀਤਾ ਕਿ ਲੰਮੇ ਸਮੇਂ ਤੋਂ ਭਾਰਤ ਦੇ ਵਿੱਚ ਕੋਈ ਇੱਕ ਪਾਰਟੀ ਚੋਣਾਂ ਜਿੱਤ ਕੇ ਕੇਂਦਰ ਦੇ ਵਿੱਚ ਸੱਤਾ ਬਣਾਉਣ 'ਚ ਸਮਰੱਥ ਨਹੀਂ ਸੀ ਹੋ ਰਹੀ, ਜਿਹਦੇ ਕਰਕੇ ਇੱਕ ਐਨਡੀਏ, ਇੱਕ ਯੂਪੀਏ ਗੱਠਜੋੜ ਬਣੇ। ਹੁਣ ਐਨਡੀਏ ਦੇ ਮੁਕਾਬਲੇ ਇੰਡੀਆ ਗੱਠਜੋੜ ਹੈ। ਬੀਜੇਪੀ 400 ਸੀਟਾਂ ਲੈਂਦੀ ਲੈਂਦੀ 240 ਤੇ ਰਹਿ ਜਾਂਦੀ ਹੈ। ਜਾਣੀ ਇਹ ਸਾਰੀਆਂ ਚੀਜ਼ਾਂ ਸੰਕਟ ਨੂੰ ਦਿਖਾਉਂਦੀਆਂ ਨੇ। ਕਿਸਾਨਾਂ ਨੇ ਲੰਮੀ ਲੜਾਈ ਲੜੀ ਹੈ ਇਹਨਾਂ ਨੀਤੀਆਂ ਦੇ ਖਿਲਾਫ। ਮੈਂ ਖੁਦ ਵੀ ਪੂਰਾ ਸਾਲ ਟਿੱਕਰੀ ਮੋਰਚੇ ਤੇ ਰਿਹਾ ਜਦੋਂ ਦਿੱਲੀ ਮੋਰਚਾ ਚੱਲਦਾ ਸੀ।
ਇਵੇਂ ਜਿਵੇਂ ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਵਰਗ ਲੜ ਰਹੇ ਨੇ ਤੇ ਇਹ ਜਿਹੜੀ ਜੰਗ ਹੈ ਕੋਈ ਗੁਆਂਢੀਆਂ ਨਾਲ, ਇਹ ਸਰਕਾਰ ਨੂੰ ਬੜਾ ਮੌਕਾ ਦਿੰਦੀ ਹੈ ਕਿ ਜਿੰਨੀ ਸਰਕਾਰ ਦੀ ਆਲੋਚਨਾ ਹੋ ਰਹੀ ਹੈ ਦੇਸ਼ 'ਚ, ਉਹਨੂੰ ਉਹ ਬੰਦ ਕਰਾ ਦੇ। ਦੇਸ਼ ਭਗਤੀ ਦੇ ਨਾਂ ਤੇ ਸਰਕਾਰ ਵਿਰੁੱਧ ਕਿਸੇ ਵੀ ਕਿਸਮ ਦੀ ਆਵਾਜ਼ ਉਠਾਉਣੀ, ਆਲੋਚਨਾ ਕਰਨੀ, ਉਹਨੂੰ ਦੇਸ਼ ਧਰੋਹ ਕਰਾਰ ਦੇ ਦਿੱਤਾ ਜਾਵੇ। ਸਾਰੀ ਜਨਤਾ ਨੂੰ ਦੇਸ਼ ਭਗਤੀ ਦੇ ਨਾਂ ਤੇ ਆਪਦੇ ਪਿੱਛੇ ਲਾਮਬੰਦ ਕਰ ਲਿਆ ਜਾਵੇ। ਤੁਸੀਂ ਦੇਖਿਆ ਹੋਇਆ ਵੀ ਆ, ਵੱਡੀ ਹੱਦ ਤੱਕ ਇਹੀ ਹੋਇਆ ਕਿ ਜਿਹੜੀਆਂ ਪਾਰਟੀਆਂ ਸਰਕਾਰ ਦੀ ਆਲੋਚਨਾ ਵੀ ਕਰਦੀਆਂ ਸੀ, ਵਿਰੋਧੀ ਪਾਰਟੀਆਂ, ਲਗਭਗ ਉਹ ਸਾਰੀਆਂ ਵੀ ਸਰਕਾਰ ਦੇ ਇਸ ਸਵਾਲ ਤੇ ਪਿੱਛੇ ਖੜੀਆਂ ਹੋ ਗਈਆਂ। ਹਾਸਲ ਕੀ ਹੋਇਆ? ਹਾਸਲ ਨਾ ਕੁਝ ਹੋਣਾ ਸੀ ਨਾ ਹੋਇਆ। ਪਰ ਇੱਕ ਗੱਲ ਹੈ ਕਿ ਲਗਭਗ ਮੋਟੇ ਅੰਦਾਜ਼ਿਆਂ ਮੁਤਾਬਕ 1 ਲੱਖ ਕਰੋੜ ਰੁਪਈਆ ਭਾਰਤ ਨੇ ਫੂਕਤਾ ਇਸ 3 ਦਿਨਾਂ ਦੀ ਝੜਪ ਦੇ ਵਿੱਚ, 3 ਲੱਖ ਕਰੋੜ ਤੇ ਹਾਂ 1 ਲੱਖ ਕਰੋੜ। ਤੇ ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਸਿਰ ਕੁੱਲ ਜਿਹੜਾ ਸੰਸਥਾਗਤ ਕਰਜ਼ਾ ਆਪਾਂ ਕਹਿੰਦੇ ਆ ਜੀ, ਆੜ੍ਹਤੀਆਂ ਦਾ ਸ਼ਾਮਲ ਨਹੀਂ, ਬੈਂਕਾਂ ਦਾ, ਸੁਸਾਇਟੀਆਂ ਦਾ, ਹੋਰ ਸਾਰਾ ਹੈ। ਪੰਜਾਬ ਦੇ ਕੁੱਲ ਕਿਸਾਨਾਂ ਸਿਰ 1 ਲੱਖ ਤੇ 4000 ਕਰੋੜ ਰੁਪਈਆ ਕਰਜ਼ਾ ਹੈ। ਆਪਾਂ ਸਾਰੇ ਬੜੇ ਲੰਮੇ ਸਮੇਂ ਤੋਂ ਕਿਸਾਨਾਂ ਦੇ, ਆਮ ਕਿਸਾਨਾਂ ਦੇ ਕਰਜ਼ੇ ਨੂੰ ਮਾਫ ਕਰਨ ਦੀ ਮੰਗ ਕਰਦੇ ਆ ਰਹੇ ਹੈ ਸਾਰੀਆਂ ਕਿਸਾਨ ਜਥੇਬੰਦੀਆਂ, ਤਾਂ ਕਿ ਕਰਜ਼ੇ ਦੇ ਜਾਲ 'ਚ ਫਸ ਕੇ ਜਿਵੇਂ ਕਿਸਾਨਾਂ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹ ਬੰਦ ਹੋਣ। ਨਹੀਂ, ਉਹਦੇ ਲਈ ਉਹ ਪੈਸਾ ਖਰਚਣ ਨੂੰ ਤਿਆਰ ਨਹੀਂ, ਉਹ ਜੰਗ ਤੇ ਪੈਸਾ ਫੂਕ ਸਕਦੇ ਆ, ਲੋਕਾਂ ਨੂੰ ਮਰਵਾ ਸਕਦੇ ਆ। ਤੇ ਤੁਸੀਂ ਸਾਰੇ ਜਾਣਦੇ ਹੋ ਮਜ਼ਾਕ ਕਿਵੇਂ ਬਣਦੇ ਨੇ। ਭਾਰਤ ਦਾ ਵਿਦੇਸ਼ ਮੰਤਰੀ ਕਹਿੰਦਾ ਕਿ ਅਸੀਂ ਪਾਕਿਸਤਾਨ ਨੂੰ ਦੱਸਤਾ ਸੀ, ਸਾਡੀ ਗੱਲ ਹੋ ਗਈ ਸੀ ਕਿ ਅਸੀਂ ਤੁਹਾਡੇ ਕਿੱਥੇ ਕਿੱਥੇ ਹਮਲਾ ਕਰਾਂਗੇ। ਹੁਣ ਇਹ ਗੱਲ ਸੁਣ ਕੇ ਹਾਸਾ ਨਹੀਂ ਆਉਂਦਾ ਕਿ ਤੁਸੀਂ ਪਾਕਿਸਤਾਨ ਨੂੰ ਦੱਸ ਦਿਓ ਅਸੀਂ ਤੁਹਾਡੇ ਕਿੱਥੇ ਕਿੱਥੇ ਹਮਲਾ ਕਰਾਂਗੇ? ਤੇ ਤੁਸੀਂ ਸਾਰੇ ਜਾਣਦੇ ਹੋ, ਚਾਹੇ ਗੈਂਗਸਟਰ ਹੋਣ, ਬਦਮਾਸ਼ ਹੋਣ, ਟੈਰਰਿਸਟ ਹੋਣ, ਇਹ ਆਮ ਲੋਕਾਂ ਨਾਲੋਂ ਘੱਟੋ ਘੱਟ 4-5 ਗੁਣਾ ਵੱਧ ਤਿੱਖੇ ਤੇ ਸਿਆਣੇ ਹੁੰਦੇ ਨੇ। ਹੁਣ ਜੇ ਪਤਾ ਲੱਗ ਜੇ ਵੀ ਹਮਲਾ ਕਿੱਥੇ ਹੋਣਾ ਹੈ, ਉਹ ਉੱਥੇ ਭਲਾ ਸੁੱਤੇ ਰਹਿਣਗੇ ਉਹਨਾਂ ਥਾਵਾਂ ਤੇ? ਜਿਨ੍ਹਾਂ ਨੂੰ ਮਾਰਨਾ ਹੈ, ਉਹ ਉਡੀਕੀ ਜਾਣਗੇ ਵੀ ਇੱਥੇ ਭਾਰਤ ਮਿਜ਼ਾਈਲ ਸਿੱਟੂ, ਅਸੀਂ ਮਰਨ ਲਈ ਇੱਥੇ ਰਹਿਣਾ ਹੈ। ਉਹ ਕਿਤੇ ਵੀ ਵਾਰਦਾਤ ਹੋ ਜੇ, ਲਾਜ਼ਮੀ ਤੌਰ ਤੇ ਉਸ ਇਲਾਕੇ 'ਚ ਮੁੜ ਕੇ ਮਹੀਨਾ 2 ਮਹੀਨੇ ਕੋਈ ਵਾਰਦਾਤ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਚੌਕਸੀ ਹੈ, ਇੱਥੇ ਪੰਗਾ ਨਹੀਂ ਲੈਣਾ। ਇਹਦਾ ਮਤਲਬ ਡਰਾਮਾ ਕੀ ਕੀਤਾ ਗਿਆ? ਮਰਿਆ ਉੱਥੇ ਕੁਛ ਨਹੀਂ। ਈਵਨ ਇੱਕ ਮਸੀਤ 'ਚ ਦੋ ਜਾਂ ਤਿੰਨ ਬੰਦੇ ਜਿਹੜੇ ਮੌਲਵੀ ਜਾਂ ਉਹਦਾ ਕੋਈ ਸਹਾਇਕ ਉਹ ਰਹਿੰਦੇ ਸੀ, ਉਹ ਮਰੇ ਨੇ। ਇੱਕ ਸਿਰਫ ਬਹਾਵਲਪੁਰ ਵਾਲਾ ਹਮਲਾ ਹੈ ਜਿੱਥੇ ਮਸੂਦ ਅਜ਼ਹਰ ਨੇ ਕਿਹਾ ਕਿ ਮੇਰੇ ਕੋਈ ਬੱਚੇ ਤੇ ਰਿਸ਼ਤੇਦਾਰ ਮਾਰੇ ਗਏ।
ਨਹੀਂ, ਕੁਛ ਨਹੀਂ, ਸਧਾਰਨ ਲੋਕ ਜ਼ਰੂਰ ਉਹਨਾਂ ਦਾ ਨੁਕਸਾਨ ਹੋਇਆ ਕਈ ਥਾਵਾਂ ਤੇ, ਜਾਂ ਕਿਉਂਕਿ ਜਿੱਥੇ ਮਿਜ਼ਾਈਲ ਡਿੱਗੂਗੀ, ਮਿਜ਼ਾਈਲ ਕੋਈ ਟੇਬਲ ਤੇ ਪਿਆ ਆਪਰੇਸ਼ਨ ਨਹੀਂ ਕਿ ਉਸੇ ਅੰਗ ਤੇ ਚੀਰਾ ਲੱਗੇ ਜਿੱਥੇ ਕਰਨਾ, ਉਹ ਆਲੇ ਦੁਆਲੇ ਦਾ ਵੀ ਨੁਕਸਾਨ ਹੋਊਗਾ। ਹੁਣ ਜਵਾਬੀ ਹਮਲੇ 'ਚ ਅਸੀਂ ਵੀ ਦੇਖਿਆ ਵੀ ਕਸ਼ਮੀਰ ਦੇ ਵਿੱਚ, ਖਾਸ ਤੌਰ ਤੇ ਜੰਮੂ ਦੇ ਏਰੀਏ 'ਚ ਸਾਡੇ ਵੀ ਕਾਫੀ ਲੋਕਾਂ ਦੇ ਘਰ ਢਹਿ ਗਏ, ਲੋਕ ਮਾਰੇ ਗਏ ਤੇ ਉਹਦੇ ਰਾਹੀਂ ਕੁਛ ਨਹੀਂ ਹਾਸਲ ਹੋਇਆ। ਤੇ ਇਹ ਕਹਿਤਾ ਮੋਦੀ ਸਾਹਿਬ ਨੇ, ਇਹ ਕਹਿਤਾ ਕਿ ਗਾਹਾਂ ਨੂੰ ਕੋਈ ਵੀ ਟੈਰਰਿਜ਼ਮ ਦੀ ਘਟਨਾ ਹੋਊਗੀ ਤੇ ਉਹਨੂੰ ਇੱਕ ਜੰਗ ਦਾ, ਇਹ ਕਹਿ ਲਓ ਵੀ ਜੰਗ ਦੀ ਕਾਰਵਾਈ ਸਮਝਿਆ ਜਾਊ, ਅਸੀਂ ਉਹਦਾ ਜੰਗੀ ਪੱਧਰ ਤੇ ਜਵਾਬ ਦੇਵਾਂਗੇ। ਹੁਣ ਤੁਸੀਂ ਸਾਰੇ ਸਿਆਣੇ ਲੋਕ ਬੈਠੇ ਹੋ, 145 ਕਰੋੜ ਦੀ ਆਬਾਦੀ ਵਾਲਾ ਭਾਰਤ ਹੈ, 18-20 ਕਰੋੜ ਦੀ ਆਬਾਦੀ ਵਾਲਾ ਪਾਕਿਸਤਾਨ ਵੀ ਹੈ। ਕੋਈ ਪੰਜ ਬੰਦੇ ਕੋਈ ਵਾਰਦਾਤ ਇਸ ਕਿਸਮ ਦੀ ਕਰਕੇ ਟੈਰਰਿਸਟ, ਇਹਦਾ ਮਤਲਬ 150 ਕਰੋੜ ਆਬਾਦੀ ਵਾਲੇ ਦੋ ਦੇਸ਼ਾਂ ਨੂੰ ਆਪਸ ਦੇ ਵਿੱਚ ਲੜਾ ਸਕਦੇ ਹੈ। ਇਦੋਂ ਵੱਧ ਬੇਹੂਦਗੀ ਕੀ ਹੋ ਸਕਦੀ ਹੈ? ਕੁਛ ਵੀ ਨਹੀਂ। ਤੇ ਸ਼ੱਕ ਕੀ ਪੈਂਦਾ? ਸ਼ੱਕ ਪੁਲਵਾਮਾ ਬਾਰੇ ਵੀ ਸਾਰੇ ਲੋਕਾਂ ਨੂੰ ਪਿਆ, ਹੁਣ ਵੀ ਉਹੀ ਪੈਂਦਾ। ਮੈਂ ਸਰਚ ਕੀਤੀ ਥੋੜ੍ਹੀ ਜੀ ਕਿ LOC ਜਿਹੜਾ ਭਾਰਤ ਕਸ਼ਮੀਰ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਮੰਨਿਆ ਜਾ ਰਿਹਾ ਹੈ, ਪਹਿਲਗਾਮ ਉਹਦੇ ਤੋਂ ਲਗਭਗ 175 ਕਿਲੋਮੀਟਰ ਅੰਦਰ ਹੈ। ਜੇ ਆਪਾਂ ਪੈਦਲ ਦੇਖੀਏ, ਜੇ ਸੜਕ ਰਾਹੀਂ ਦੇਖੀਏ ਤਾਂ ਉਹ 250 ਤੋਂ ਵੀ ਵੱਧ ਦੂਰ ਹੈ। ਪਰ ਟੈਰਰਿਸਟਾਂ ਨੇ ਤਾਂ ਕਿਹੜਾ ਜਾਣੀ ਮਤਲਬ ਲਗਜ਼ਰੀ ਗੱਡੀਆਂ 'ਚ ਆਉਣਾ ਹੈ, ਉਹ ਪੈਦਲ ਲੰਘਦੇ ਨੇ। ਜੇ ਆਪਾਂ ਮੰਨ ਲਈਏ ਤੇ ਪੈਦਲ ਲੰਘਣ ਤੇ ਵੀ ਜਵਾਬ ਆ ਜਾਣੀ ਸਰਚ 'ਚ ਵੀ ਜਿਹੜੇ ਕੋਈ ਮਾਹਰ ਟਰੈਕਰ ਨੇ, ਪਹਾੜਾਂ ਤੇ ਚੜ੍ਹਨ ਦੇ ਮਾਹਰ ਨੇ, ਉਹ 10 ਤੋਂ 15 ਦਿਨਾਂ 'ਚ ਇਹ ਪੈਂਡਾ ਕਵਰ ਕਰ ਸਕਦੇ ਆ, ਕਿਉਂਕਿ ਉੱਚੀਆਂ ਪਹਾੜੀਆਂ ਨੇ, ਜੰਗਲ ਹੈ ਤੇ ਜਿਹੜੇ ਦਰੇ ਆ ਉਹ ਵੀ ਬਰਫਾਂ ਨਾਲ ਲੱਦੇ 3-3 ਹਜ਼ਾਰ ਮੀਟਰ, 3000 ਮੀਟਰ ਤੋਂ 4000 ਮੀਟਰ ਦੀ ਉਚਾਈ ਦੇ ਦਰੇ ਨੇ। ਉੱਥੋਂ ਦੀ ਲੰਘ ਕੇ ਪੰਜ ਜਾਂ ਛੇ ਬੰਦਿਆਂ ਦਾ ਇੱਕ ਗਰੁੱਪ ਆਉਂਦਾ ਹੈ ਉਸ ਥਾਂ ਤੇ, ਜਿਹੜਾ ਟੂਰਿਸਟਾਂ ਦਾ ਇੱਕ ਜਾਣਿਆ ਪਛਾਣਿਆ ਵੱਡਾ ਟਿਕਾਣਾ ਹੈ, ਉੱਥੇ ਤੱਕ ਪਹੁੰਚਦੇ ਨੇ। ਬੜੇ ਆਰਾਮ ਨਾਲ ਉੱਥੇ ਉਹ ਲੋਕਾਂ ਨੂੰ ਮਾਰਦੇ ਨੇ, ਉਦੋਂ ਬਾਅਦ ਉਹ ਚਲੇ ਜਾਂਦੇ ਨੇ। ਤੇ ਘਟਨਾ ਨੂੰ ਲਗਭਗ ਹੁਣ ਸਵਾ ਮਹੀਨਾ ਹੋ ਗਿਆ ਜਾਂ ਵੱਧ ਦਿਨ ਹੋ ਗਏ ਹੋਣੇ ਆ, ਉਹ ਨਹੀਂ ਫੜੇ ਜਾਂਦੇ, ਨਾ ਉਹ ਆਉਂਦਿਆਂ ਦਾ ਪਤਾ ਲੱਗਦਾ। ਜਿਵੇਂ ਬਿਕਰਮਜੀਤ ਨੇ ਕਿਹਾ ਕਿ ਉਸ ਕਸ਼ਮੀਰ 'ਚ ਜਿੱਥੇ 70 ਲੱਖ ਦੀ ਆਬਾਦੀ ਤੇ 7 ਲੱਖ ਭਾਰਤੀ ਫੌਜ, BSF ਤੇ CRP ਵੱਖਰੀ, ਪੁਲਿਸ ਵੱਖਰੀ ਤੇ ਖੁਫੀਆ ਏਜੰਸੀਆਂ ਵੱਖਰੀਆਂ, ਜਾਣੀ ਉਹ ਕੋਈ ਸੁੱਤਾ ਹੋਇਆ ਇਲਾਕਾ ਨਹੀਂ। ਉੱਥੇ ਭਾਰਤੀ ਸਰਕਾਰ ਲਗਾਤਾਰ ਬਹੁਤ ਵੱਡੇ ਪੱਧਰ ਤੇ ਵਿਜੀਲੈਂਟ ਰਹਿੰਦੀ ਹੈ, ਨਿਗਾਹ ਰੱਖਦੀ ਹੈ ਹਰ ਹਰਕਤ 'ਤੇ। ਉੱਥੇ ਬੰਦੇ ਆ ਵੀ ਜਾਂਦੇ ਨੇ, ਲੋਕਾਂ ਨੂੰ ਮਾਰ ਵੀ ਜਾਂਦੇ ਨੇ, ਮੁੜ ਕੇ ਫੜੇ ਵੀ ਨਹੀਂ ਜਾਂਦੇ। ਇੰਨੇ ਇੰਟੀਰੀਅਰ 'ਚ ਆ ਕੇ ਬਾਰਡਰ ਦੇ ਕੋਲੇ ਕੋਈ ਕਾਰਵਾਈ ਹੋਈ ਹੋਵੇ ਤਾਂ ਮੰਨਿਆ ਜਾਂਦਾ ਵੀ ਬੰਦੇ ਮੁੜ ਗਏ ਹੋਣਗੇ। ਇਹਦਾ ਮਤਲਬ ਮੁੜਦਿਆਂ ਨੂੰ ਵੀ ਉਹੀ 10-12 ਦਿਨ ਲੱਗਣੇ ਸੀ। ਅਤੇ ਬੜਾ ਸਾਡੇ ਕੋਲੇ ਨੈਟਵਰਕ ਅੱਜ ਕੱਲ੍ਹ ਰਾਤ ਨੂੰ ਦੇਖਣ ਵਾਲੀਆਂ ਦੂਰਬੀਨਾਂ ਨੇ, ਜਿੱਥੇ ਕਿਤੇ ਥੋੜ੍ਹਾ ਬਹੁਤ ਵੀ ਜਾਣੀ ਸੈਟਾਲਾਈਟ ਵੀ ਦੇਖ ਲੈਂਦੇ ਨੇ, ਜਿੱਥੇ ਵੀ ਕਿਤੇ ਕੋਈ ਤਾਪਮਾਨ ਦਾ ਫਰਕ ਹੈ, ਜਿਉਂਦੀ ਚੀਜ਼ ਦਾ ਤਾਪਮਾਨ ਆਪਾਂ ਨੂੰ ਪਤਾ ਵੱਖਰਾ ਹੁੰਦਾ, ਉੱਥੇ ਉਹ ਨੋਟ ਕਰ ਲੈਂਦੇ ਨੇ ਕਿ ਇੱਥੇ ਕੋਈ ਹਰਕਤ ਹੈ। ਇਹਦੇ ਬਾਵਜੂਦ ਉਹ ਬੰਦੇ ਫੜੇ ਨਹੀਂ ਜਾਂਦੇ, ਜਿਹਦੇ ਕਰਕੇ ਸ਼ੱਕ ਪੈਂਦਾ ਕਿ ਹਮਲਾ ਕੀ ਹੋਇਆ ਜਾਂ ਕਰਾਇਆ ਗਿਆ। ਉਹ ਬੰਦੇ ਨਹੀਂ ਫੜੇ ਗਏ। ਪੁਲਵਾਮਾ ਵੇਲੇ ਵੀ ਮੈਂ ਨਹੀਂ ਕਹਿੰਦਾ, ਸਤਪਾਲ ਮਲਕ ਕਹਿੰਦਾ ਹੈ, ਜਿਹੜਾ ਜੰਮੂ ਕਸ਼ਮੀਰ ਦਾ ਗਵਰਨਰ ਸੀ ਅਤੇ BJP ਸਰਕਾਰ ਨੇ ਲਾਇਆ ਸੀ, ਕਿ ਸਾਨੂੰ ਸ਼ੱਕ ਪੈਂਦਾ ਹੈ ਕਿ ਜੇ ਪਹਿਲਾਂ CRP ਫੌਜ ਨੂੰ ਜਹਾਜ਼ ਨਾਲ ਦਿੱਤੇ ਗਏ ਅਤੇ ਫਿਰ ਠੀਕ ਇਕੱਲੀ ਉਸੇ ਬੱਸ ਥੱਲੇ ਵਿਸਫੋਟ ਹੁੰਦਾ ਜਿਹੜੀ ਜਾਣੀ ਕਹਿ ਲਓ ਵੀ ਉਹ ਪ੍ਰੂਫ ਨਹੀਂ ਸੀ, ਗੋਲੀ ਪ੍ਰੂਫ ਨਹੀਂ ਸੀ, ਉਹ ਬੱਸ ਉਡਾ ਦਿੱਤੀ ਜਾਂਦੀ ਹੈ, 40 ਸਿਪਾਹੀ ਮਾਰ ਦਿੱਤੇ ਜਾਂਦੇ ਨੇ ਅਤੇ 40 ਸਿਪਾਹੀਆਂ ਦੀ ਜਾਨ ਲੈ ਕੇ ਚੋਣਾਂ ਜਿੱਤ ਲਈਆਂ ਜਾਂਦੀਆਂ ਨੇ ਭਾਰਤ ਦੀਆਂ, ਜਜ਼ਬਾਤੀ ਲੋਕਾਂ ਨੂੰ ਕਰਕੇ। ਉਹੀ ਕੰਮ ਹੁਣ ਵੀ ਹੋ ਰਿਹਾ, ਜਿਹਦੇ ਕਰਕੇ ਜਾਣੀ ਸਾਡੀਆਂ ਲੋੜਾਂ ਕੀ ਨੇ, ਸਾਡੀਆਂ ਤਰਜੀਹਾਂ ਕੀ ਹੋਣੀਆਂ ਚਾਹੀਦੀਆਂ ਨੇ। ਇਹ ਬੜਾ ਸਾਫ਼ ਹੈ ਕਿ ਅੱਜ ਦੁਨੀਆ ਭਰ ਦਾ ਜਿਹੜਾ ਕਾਰਪੋਰੇਟ ਤੰਤਰ ਹੈ, ਇਹ ਇੱਥੇ ਪਹੁੰਚ ਗਿਆ ਕਿ ਹੁਣ ਇਹ ਆਪਣੇ ਮੁਨਾਫੇ ਦੀ ਲਾਲਸਾ ਲਈ ਸਾਡੀ ਮਨੁੱਖਤਾ ਲਈ ਵੀ ਖਤਰਾ ਹੈ। ਉਹਦੀ ਹੋੜ ਹੈ ਮੁਨਾਫਾ ਵਧਾਉਣ ਦੀ ਹਰ ਚੀਜ਼ 'ਚੋਂ। ਮਨੁੱਖਤਾ ਲਈ ਖਤਰਾ ਹੈ, ਸਾਡੇ ਵਾਤਾਵਰਨ ਲਈ ਖਤਰਾ ਹੈ, ਸਾਡੇ ਹਵਾ ਪਾਣੀ ਲਈ ਖਤਰਾ ਬਣ ਗਿਆ। ਇੱਥੋਂ ਤੱਕ ਵੀ ਇਹ ਗ੍ਰਹਿ ਜਿਹਦੇ 'ਤੇ ਅਸੀਂ ਰਹਿੰਦੇ ਹਾਂ, ਧਰਤੀ, ਇਹਦੀ ਹੋਂਦ ਲਈ ਵੀ ਖਤਰਾ ਹੈ। ਯਾਨੀ ਜਿਸ ਪੱਧਰ 'ਤੇ ਕਾਰਬਨ ਨਿਕਾਸੀ ਦੀ ਗੱਲ ਸ਼ਾਇਦ ਥੱਲੇ ਨਾ ਸਮਝੀ ਜਾਂਦੀ ਹੋਵੇ ਕਿ ਜਿਹੜਾ ਤੇਲ ਜ਼ਮੀਨ 'ਚੋਂ ਨਿਕਲਦਾ, ਜਾਣੀ ਤੇਲ, ਪੈਟਰੋਲ, ਡੀਜ਼ਲ ਆਪਾਂ ਕੁਛ ਕਹਿ ਲਈਏ, ਇਹਨੂੰ ਬਾਲਣ ਨਾਲ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਆ। ਉਹ ਜਦੋਂ ਵਾਤਾਵਰਨ 'ਚ ਉਹਦੀ ਮਿਕਦਾਰ ਵੱਧਦੀ ਹੈ, ਉਹਦੇ ਨਾਲ ਕੀ ਹੈ ਕਿ ਧਰਤੀ ਦਾ ਤਾਪਮਾਨ ਵਧਣਾ ਸ਼ੁਰੂ ਹੁੰਦਾ, ਜੰਗਲ ਘਟ ਰਹੇ ਆ, ਕਾਰਬਨ ਡਾਈਆਕਸਾਈਡ ਦੀ ਮਿਕਦਾਰ ਵੱਧ ਰਹੀ ਹੈ। ਨਤੀਜਾ ਕਿ ਧਰਤੀ ਦਾ ਕੁੱਲ ਮਿਲਾ ਕੇ, ਜਿਹਨੂੰ ਗਲੋਬਲ ਟੈਂਪਰੇਚਰ ਕਹਿੰਦੇ ਆ, ਉਹ ਵਧਣਾ ਸ਼ੁਰੂ ਹੁੰਦਾ। ਅਤੇ ਉਹਦਾ ਵਧਣਾ ਇਹ ਨਹੀਂ ਕੋਈ ਸਰਸਰੀ ਸਿਰਫ ਗਰਮੀ ਲੱਗਦੀ ਹੈ ਸਾਨੂੰ, ਉਹ ਜੇ 1 ਤੋਂ 1.5 ਡਿਗਰੀ ਵੱਧ ਜਾਂਦਾ ਹੈ, ਗਲੇਸ਼ੀਅਰ ਪਿਘਲ ਜਾਂਦੇ ਨੇ, ਪਹਾੜਾਂ 'ਤੇ ਬਰਫ਼ ਘੱਟ ਜਾਂਦੀ ਹੈ, ਦਰਿਆਵਾਂ 'ਚ ਹੜ੍ਹ ਆਉਂਦੇ ਨੇ, ਸਮੁੰਦਰ 'ਚ ਪਾਣੀ ਦਾ ਪੱਧਰ ਉੱਚਾ ਹੁੰਦਾ ਹੈ ਅਤੇ ਮੌਸਮ ਦਾ ਚੱਕਰ ਬਦਲ ਜਾਂਦਾ ਹੈ, ਬਰਸਾਤਾਂ ਦਾ ਚੱਕਰ ਬਦਲ ਜਾਂਦਾ ਹੈ। ਕਿਤੇ ਹੜ੍ਹ ਆਉਣਗੇ, ਕਿਤੇ ਸੋਕੇ ਪੈਣਗੇ। ਤੁਹਾਡੀਆਂ ਫਸਲਾਂ, ਤੁਹਾਡੀ ਜਾਣੀ ਖੁਰਾਕ ਜਿਹਦੇ ਤੋਂ ਅਸੀਂ ਲੈਣੀ ਆ ਫਸਲਾਂ ਤੋਂ, ਉਹ ਸਾਰਾ ਸਾਰਾ ਕੁਛ ਡਿਸਟਰਬ ਹੋ ਜਾਂਦਾ।
ਉਹਨਾਂ ਨੂੰ ਇਹਦੀ ਕੋਈ ਪਰਵਾਹ ਨਹੀਂ। ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ ਜਿਹੜਾ ਇਹ ਕਰਦਾ ਹੈ, ਇੰਡਸਟਰੀਅਲ ਤੌਰ ਤੇ ਵੀ, ਹਥਿਆਰਾਂ ਦੇ ਤੌਰ ਤੇ ਵੀ। ਉਹਨੇ ਇੱਕ ਸੰਧੀ ਹੋਈ ਸੀ ਦੁਨੀਆ 'ਚ, ਪੈਰਿਸ 'ਚ ਵੀ ਹੋਈ, ਕਿਓਟੋ ਸੰਧੀ ਕਹਿੰਦੇ ਨੇ, ਕਿ ਸਾਰੇ ਦੇਸ਼ ਆਪਾਂ ਕਾਰਬਨ ਦੀ ਨਿਕਾਸੀ ਘਟਾਓ, ਹਥਿਆਰਾਂ ਦੀ ਦੌੜ ਬੰਦ ਕਰੋ, ਇਸ ਕਿਸਮ ਦੀਆਂ ਇੰਡਸਟਰੀਆਂ ਬੰਦ ਕਰੋ ਜਿਹੜੀਆਂ ਵਾਤਾਵਰਨ ਨੂੰ ਪਲੀਤ ਕਰਦੀਆਂ ਨੇ, ਤੇ ਅਮੀਰ ਦੇਸ਼ ਪੈਸੇ ਦੇਣ ਤਾਂ ਕਿ ਵੱਧ ਜੰਗਲ ਲੱਗਣ ਤੇ ਸਾਡੀ ਧਰਤੀ ਨੂੰ ਬਚਾਇਆ ਜਾ ਸਕੇ, ਸਾਡੀ ਹਵਾ ਜ਼ਹਿਰੀਲੀ ਹੋਣ ਤੋਂ ਬਚ ਸਕੇ। ਜਦੋਂ ਟਰੰਪ ਆਇਆ, ਅਮਰੀਕਾ ਨੇ ਕਹਿਤਾ ਸਾਨੂੰ ਇਸ ਸੰਧੀ ਨਾਲ ਕੋਈ ਤਾਲੁਕ ਨਹੀਂ, ਅਸੀਂ ਇਹਦੇ ਤੋਂ ਬਾਹਰ ਹਾਂ। ਪਹਿਲਾਂ ਵੀ ਇਹ ਸੀ ਕਿ ਇੰਡਸਟਰੀਅਲ ਦੇਸ਼ ਬਰਬਾਦੀ ਕਰਨਗੇ ਤੇ ਜਾਪਾਨ 400 ਕਰੋੜ ਰੁਪਇਆ ਇੰਡੀਆ ਨੂੰ ਦੇਊਗਾ, ਦਰਖਤ ਤੁਸੀਂ ਇੱਥੇ ਲਾ ਲਓ, ਵਾਤਾਵਰਨ ਤਬਾਹ ਉਹ ਕਰਨਗੇ ਤੇ ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਸਾਡੇ ਵਰਗੇ ਦੇਸ਼ਾਂ ਦੇ ਸਿਰ ਤੇ ਥੋਪੀ ਜਾਊਗੀ। ਜਿਹਦੇ ਕਰਕੇ ਹੁਣ ਇਸ ਕਿਸਮ ਦੇ ਮੋੜ ਤੇ ਦੁਨੀਆ ਪਹੁੰਚ ਚੁੱਕੀ ਆ ਕਿ ਜੰਗ ਤੋਂ ਬਿਨਾਂ, ਆਮ ਤੌਰ ਤੇ ਲੋਕਾਂ ਨੂੰ ਲੱਗਦਾ ਕਿ ਜੰਗ ਕਿਸੇ ਭੜਕਾਹਟ ਨਾਲ ਲੱਗਦੀ ਹੈ। ਜਿਹੜੇ ਦੁਨੀਆ ਦੇ ਇੱਕ ਇਨਕਲਾਬੀ ਲੀਡਰ ਮੌਜੂਦ ਹੋਏ ਨੇ ਚੀਨ ਦੇ, ਜਿਹੜੇ ਜਾਣੀ ਇਨਕਲਾਬ ਲਿਆਉਣ ਵਾਲੇ ਸੀ, ਉਹਨਾਂ ਦੀ ਇੱਕ ਕੋਟੇਸ਼ਨ ਹੈ ਕਿ ਜੰਗ ਰਾਜਨੀਤੀ ਦੇ ਹੀ ਜਾਰੀ ਰੂਪ ਹੁੰਦੀ ਹੈ। ਜਾਣੀ ਜੰਗ ਕੋਈ ਅੱਡ ਚੀਜ਼ ਨਹੀਂ ਹੁੰਦੀ, ਰਾਜਨੀਤੀ ਵੈਸੇ ਵੀ ਚੱਲਦੀ ਹੈ ਤੇ ਜੰਗ ਰਾਹੀਂ ਵੀ ਚਲਾਈ ਜਾਂਦੀ ਹੈ। ਤੇ ਹੁਣ ਉਹ ਜੰਗ ਰਾਹੀਂ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹ ਯੂਕਰੇਨ ਤੇ ਰਸ਼ੀਆ 'ਚ ਵੀ ਹੈ, ਉਹ ਗਾਜ਼ਾ 'ਚ ਵੀ ਹੈ, ਉਹ ਜਾਣੀ ਮਤਲਬ ਯਮਨ 'ਚ ਵੀ ਹੈ, ਉਹ ਇਰਾਨ ਨਾਲ ਵੀ ਹੈ, ਉਹ ਅਫਗਾਨਿਸਤਾਨ ਨਾਲ ਵੀ ਚੱਲ ਕੇ ਹਟੀ ਹੈ, ਉਹ ਭਾਰਤ ਪਾਕਿਸਤਾਨ ਦੇ ਵਿੱਚ ਵੀ ਚੱਲਦੀ ਹੈ। ਉਹਦੇ 'ਚ ਮਰਾਂਗੇ ਅਸੀਂ, ਜਿੱਥੇ ਜੰਗ ਦਾ ਕੇਂਦਰ ਬਣੂ ਮਰਨਗੇ ਉਹ ਲੋਕ। ਯੂਰਪ ਨੇ ਇੱਕ ਗੱਠਜੋੜ ਕਰ ਲਿਆ ਕਿ ਆਪਾਂ ਲੜਨਾ ਨਹੀਂ, ਸਾਰੇ ਦੇਸ਼ਾਂ ਨੇ ਯੂਰਪੀ ਯੂਨੀਅਨ ਬਣਾ ਲਈ, ਸਾਡੇ 'ਚ ਕੋਈ ਸਰਹੱਦ ਨਹੀਂ, ਕੋਈ ਵੀਜ਼ਾ ਨਹੀਂ, ਸਾਰੇ ਯੂਰਪੀ ਯੂਨੀਅਨ ਦੇ ਦੇਸ਼ਾਂ 'ਚ ਕਿਤੇ ਕੋਈ ਮਰਜ਼ੀ ਚੱਲ ਜੇ ਸਾਡਾ ਨਾਗਰਿਕ। ਸਾਡੇ ਕੋਲੇ ਇੱਕ ਵੱਡਾ ਦੇਸ਼ ਹੈ ਪਾਕਿਸਤਾਨ, ਪਰ ਸਾਡੀ ਰਾਜਨੀਤੀ ਉਹਦੇ ਨਾਲ ਸਾਡਾ ਵਪਾਰ ਨਹੀਂ ਖੁੱਲ੍ਹਣ ਦਿੰਦੀ। ਸੜਕ ਰਸਤੇ ਜਿਹੜਾ ਜਾਣੀ ਆਵਾਜਾਈ ਤੇ ਵਪਾਰ, ਉਹਨਾਂ ਨੂੰ ਸਾਡੇ ਇੰਡਸਟਰੀਅਲ ਸਮਾਨ ਦੀ ਵੀ ਜ਼ਰੂਰਤ ਹੈ, ਸਾਈਕਲ, ਮੋਟਰਸਾਈਕਲ, ਕਾਰਾਂ ਦੀ ਵੀ ਜ਼ਰੂਰਤ ਹੈ, ਉਹਨਾਂ ਨੂੰ ਸਾਡੇ ਗੰਢਿਆਂ, ਟਮਾਟਰਾਂ, ਗੋਭੀ ਦੀ ਤੇ ਹੋਰ ਸਬਜ਼ੀਆਂ ਦੀ ਵੀ ਜ਼ਰੂਰਤ ਹੈ। ਜੇ ਹੋਵੇ ਤਾਂ ਸਾਡਾ ਸਮਾਨ ਟਰੱਕਾਂ ਤੇ ਉੱਥੇ ਜਾ ਸਕਦਾ, ਉਹਨਾਂ ਨੂੰ ਸਸਤਾ ਮਿਲ ਸਕਦਾ, ਸਾਡਾ ਖਪ ਸਕਦਾ। ਪਰ ਨਹੀਂ, ਉਹ ਇੱਧਰ ਨੂੰ ਨਹੀਂ, ਕਿਉਂਕਿ ਫਿਰ ਜੇ ਇੰਨਾ ਸ਼ਾਂਤ ਹੋ ਜੇ ਇਲਾਕਾ, ਦੱਖਣੀ ਏਸ਼ੀਆ ਦੇ ਦੇਸ਼ਾਂ ਦੀ ਇੱਕ ਸੰਗਠਨ ਬਣਿਆ ਸੀ ਸਾਰਕ, ਜੇ ਸੱਚੀ ਮੁੱਚੀ ਇਹਨਾਂ ਦੇ ਵਿੱਚ ਵੀ ਇੰਨਾ ਖੁੱਲ੍ਹ ਹੋ ਜੇ ਤੇ ਲੜਾਈ ਬੰਦ ਹੋ ਜੇ, ਫਿਰ ਹਥਿਆਰ ਕਿੱਥੇ ਵਿਕਣਗੇ?
ਲੜੇ ਅਸੀਂ ਆ, ਮਰੇ ਅਸੀਂ ਆ। ਹਥਿਆਰ ਕਿਹਦੇ ਟੈਸਟ ਹੋਏ ਨੇ? ਫਰਾਂਸ ਦੇ, ਰਸ਼ੀਆ ਦੇ, ਚੀਨ ਦੇ, ਤੁਰਕੀ ਦੇ, ਇਸਰਾਈਲ ਦੇ ਹਥਿਆਰ ਉਹਨਾਂ ਦੇ ਟੈਸਟ ਹੋਏ ਨੇ। ਜਾਣੀ ਕਿਉਂਕਿ ਰਫਾਲ ਡਿੱਗ ਪਏ 35 ਸੱਟੇ, ਜਿਹੜੀ ਡਸਾਲਟ ਕੰਪਨੀ ਆ ਫਰਾਂਸ ਦੀ ਜਾਂ ਰਫਾਲ ਬਣਾਉਂਦੀ ਹੈ, ਉਹਦੇ ਸ਼ੇਅਰ ਅਗਲੇ ਦਿਨ ਹੀ 9% ਡਿੱਗ ਪਏ ਵੀ ਇਹਦੇ ਜਹਾਜ਼ ਤਾਂ ਰੱਦੀ ਹੈ, ਇਹ ਤਾਂ ਪਹਿਲੇ ਹੀ ਝਟਕੇ 'ਚ ਡਿੱਗ ਗਏ। ਚੀਨ ਦੇ ਉਸ ਕੰਪਨੀ ਜਿਹੜੀ ਚੀਨ ਦੇ ਉਹ ਜਹਾਜ਼ ਬਣਾਉਂਦੀ ਹੈ, J10 ਕਰਕੇ ਜਾਂ ਕੀ C10 ਆ ਉਹ, ਉਹਨਾਂ ਦੇ ਸ਼ੇਅਰ ਚੜ੍ਹ ਗਏ। ਤੁਰਕੀ ਚਰਚਾ 'ਚ ਆ ਗਿਆ ਵੀ ਤੁਰਕੀ ਬੜੇ ਸੋਹਣੇ ਡਰੋਨ ਬਣਾਉਂਦਾ ਹੈ। ਜਿਹੜੇ ਸੋਹਣੇ ਦਾ ਮਤਲਬ ਐ ਨਹੀਂ ਕਿ ਉਹ ਸਾਡੇ ਕੋਈ ਲਾਹੇਵੰਦ ਨੇ, ਬੂਟ ਨੇ, ਕੱਪੜੇ ਨੇ। ਉਹ ਜਿਹਦੇ ਦੀ ਬੋਲੀ ਤੁਹਾਡੇ ਸਾਰਿਆਂ ਦੇ ਯਾਦ ਹੋਣੀ ਹੈ ਜਗਸੀਰ ਦੀ, ਕਿ ਬੰਦੇ ਮਾਰਨ ਲਈ ਬਣਾਈਆਂ ਮਜਾਇਲਾਂ ਤੇ ਨਰਮੇ ਦੀ ਸੁੰਡੀ ਨਾ ਮਰੇ। ਜਾਣੀ ਉਹ ਵਿਗਿਆਨ ਜਿਹੜਾ ਸੁੰਡੀ ਨਹੀਂ ਮਾਰ ਸਕਦਾ, ਜਿਹੜੀਆਂ ਬਿਮਾਰੀਆਂ ਮਨੁੱਖ ਦੀਆਂ ਜਾਂ ਫਸਲਾਂ ਦੀਆਂ ਖਤਮ ਨਹੀਂ ਕਰ ਸਕਦਾ, ਉਹ ਲੋਕਾਂ ਦੀ ਤਬਾਹੀ ਲਈ ਖਰਬਾਂ ਰੁਪਈਆ ਹਥਿਆਰਾਂ ਤੇ ਖਰਚਦਾ ਤੇ ਵੇਚ ਕੇ ਮੁਨਾਫਾ ਕਮਾਉਂਦਾ। ਫਿਰ ਹਥਿਆਰ ਇਹੀ ਜਿਹੀ ਚੀਜ਼ ਹੈ, ਉਹ ਡਾਕਟਰੀ ਦੀਆਂ ਦਵਾਈਆਂ ਨਹੀਂ, ਨਾ ਡਾਕਟਰੀ ਦੇ ਸੰਦ ਨੇ, ਕਿਤੇ ਹੋਰ ਕੰਮ ਨਹੀਂ ਆਉਣੇ, ਉਹ ਸਿਰਫ ਜੰਗ ਛੇੜੇ ਤੋਂ ਕੰਮ ਆਉਣੇ ਆ। ਇਸ ਕਰਕੇ ਜੰਗਾਂ ਛੇੜੀਆਂ ਜਾਂਦੀਆਂ ਨੇ। ਆਪਣੀ ਜ਼ਰੂਰਤ ਹੈ, ਆਪਣੀ ਨਿੱਜੀ ਵੀ ਜ਼ਰੂਰਤ ਹੈ, ਆਪਣੇ ਪੰਜਾਬ ਦੀ ਵੀ ਜ਼ਰੂਰਤ ਹੈ, ਦੇਸ਼ ਦੀ ਵੀ ਜ਼ਰੂਰਤ ਹੈ ਤੇ ਦੁਨੀਆ ਦੀ ਵੀ ਜ਼ਰੂਰਤ ਹੈ ਕਿ ਜੰਗਾਂ ਨਾ ਹੋਣ। ਇਹ ਪੈਸਾ ਦੁਨੀਆ ਦੀ ਬਿਹਤਰੀ ਲਈ ਖਰਚਿਆ ਜਾਵੇ, ਲੋਕਾਂ ਨੂੰ ਭੁੱਖਮਰੀ ਚੋਂ ਕੱਢਿਆ ਜਾਵੇ, ਗਰੀਬੀ ਚੋਂ ਕੱਢਿਆ ਜਾਵੇ, ਅਨਪੜ੍ਹਤਾ ਚੋਂ ਕੱਢਿਆ ਜਾਵੇ, ਕਰਜ਼ੇ ਚੋਂ ਕੱਢਿਆ ਜਾਵੇ, ਸਮਾਜ ਖੁਸ਼ਹਾਲ ਹੋਵੇ, ਲੋੜੀਂਦੀਆਂ ਸਹੂਲਤਾਂ ਜਨਤਾ ਨੂੰ ਦਿੱਤੀਆਂ ਜਾ ਸਕਣ। ਉਹ ਪੈਸਾ ਜਿਹੜਾ ਜੰਗ ਤੇ ਖਰਚ ਹੋਣਾ ਹੈ ਫੌਜੀ ਬਜਟਾਂ ਤੇ, ਉਹ ਸਾਰਾ ਇਹਨਾਂ ਕੰਮਾਂ ਤੇ ਖਰਚ ਹੋਵੇ। ਇਹ ਸਾਡੀ ਮੰਗ ਆ। ਇਹਦੇ ਨਾਲ ਹੀ ਦੁਨੀਆ ਦੇ ਵਿੱਚ ਤਬਾਹੀ ਦੀਆਂ ਤਾਕਤਾਂ ਨੂੰ ਪਿੱਛੇ ਧੱਕਿਆ ਜਾਊਗਾ। ਅਮਨ ਦੀਆਂ, ਸ਼ਾਂਤੀ ਦੀਆਂ ਤਾਕਤਾਂ ਨੂੰ ਅੱਗੇ ਆਉਣ ਦੀ ਲੋੜ ਹੈ। ਇਹ ਆਮ ਜਨਤਾ ਚੋਂ ਆਉਣੀਆਂ ਨੇ ਤਾਕਤਾਂ। ਤੇ ਜਿਹੜੇ ਉਹ ਵੱਡੇ ਹਥਿਆਰਾਂ ਦੇ ਕਾਰਖਾਨੇ ਨੇ, ਜ਼ਹਿਰੀਲੀਆਂ ਦਵਾਈਆਂ ਦੇ ਕਾਰਖਾਨੇ ਨੇ, ਭੋਪਾਲ ਟ੍ਰੈਜਡੀ ਹੋਈ, ਥੋੜ੍ਹੇ ਚਿਰ 'ਚ 15,000 ਬੰਦਾ ਉਹ ਸ਼ਹਿਰ ਦਾ ਮਰ ਗਿਆ, ਕਿਉਂਕਿ ਉਹ ਸਾਇਨਾਈਡ ਗੈਸ ਜਿਹੜੀ ਦਵਾਈਆਂ 'ਚ ਵਰਤੀ ਜਾਂਦੀ ਆ, ਉਹ ਲੀਕ ਹੋ ਗਈ। ਤਾਂ ਇਸ ਕਿਸਮ ਦੀਆਂ ਚੀਜ਼ਾਂ ਦੇ ਉੱਤੇ ਪਾਬੰਦੀ ਲੱਗੇ, ਇੱਕ ਟਿਕਾਊ ਵਿਕਾਸ ਦੁਨੀਆ 'ਚ। ਉਹ ਜ਼ਮੀਨ ਜਾਣੀ ਐ ਨਾ ਹੋਵੇ ਕਿ ਤੁਸੀਂ ਲਗਾਤਾਰ ਉਹਦੇ 'ਚ ਜ਼ਹਿਰਾਂ ਸਿੱਟਣੀਆਂ ਤਾਂ ਫਸਲਾਂ ਹੋਣਗੀਆਂ, ਕਿਉਂਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੀਆਂ ਖਾਦਾਂ ਵੀ ਵਿਕਣ, ਉਹਨਾਂ ਦੇ ਬੀਜ ਵੀ ਵਿਕਣ ਮੋਡੀਫਾਈਡ, ਤੇ ਉਹਨਾਂ ਦੀਆਂ ਰਸਾਇਣਿਕ ਦਵਾਈਆਂ ਵੀ ਵਿਕਣ ਜਿਹੜੀਆਂ ਜ਼ਹਿਰਾਂ ਨੇ।
ਤੇ ਦੂਜੇ ਪਾਸੇ ਨੂੰ ਜੇ ਚੱਲਿਆ ਜਾਵੇ ਤਾਂ ਇਹਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ। ਇਹੋ ਜਿਹੀਆਂ ਜਿਣਸਾਂ, ਇਹੋ ਜਿਹੀਆਂ ਨਸਲਾਂ ਡਿਵੈਲਪ ਕੀਤੀਆਂ ਜਾਂਦੀਆਂ, ਬੀਜ, ਜਿਨ੍ਹਾਂ ਨੂੰ ਇਸ ਕਿਸਮ ਦੀਆਂ ਦਵਾਈਆਂ ਦੀ ਜਾਂ ਸਪਰੇਆਂ ਦੀ ਲੋੜ ਨਾ ਹੋਵੇ। ਪਰ ਉਹਦੇ 'ਚ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ 'ਚੋਂ ਸਾਨੂੰ ਕੋਈ ਫਾਇਦਾ ਨਹੀਂ। ਹੁਣ ਸਾਡੇ ਸਧਾਰਨ ਲੋਕ ਸੀ, ਉਹਨਾਂ 'ਚੋਂ ਕੋਈ ਕੀ ਕਮਾ ਲੂ? ਉਹਨਾਂ ਨੂੰ ਦੀਂਹਦਾ ਹੈ ਕਿ ਕੰਜ਼ਿਊਮਰ ਬਣਾਓ ਲੋਕਾਂ ਨੂੰ, ਫੇਰ ਮੁਨਾਫਾ ਕਮਾਇਆ ਜਾ ਸਕਦਾ। ਜਿਹੜਾ ਬੰਦਾ ਪੈਰੋਂ ਨੰਗਾ ਰਹਿੰਦਾ ਹੈ, ਲੱਕ ਤੇ ਲੰਗੋਟੀ ਬੰਨ੍ਹਦਾ ਹੈ, ਬਰੱਸ਼ ਵੀ ਨਹੀਂ ਖਰੀਦਦਾ, ਦਾਤਣ ਕਰ ਲੈਂਦਾ ਦਰਖਤ ਨਾਲੋਂ ਤੋੜ ਕੇ, ਉਹਦੀ ਲੁੱਟ ਕੀ ਕਰਨਗੇ, ਕੀ ਕਮਾਉਣਗੇ? ਇਸ ਕਰਕੇ ਜਾਣੀ ਉਹ ਪਹਿਲਾਂ ਗਾਹਕ ਬਣਾਉਂਦੇ ਨੇ, ਫਿਰ ਲੁੱਟਦੇ ਨੇ, ਬਿਮਾਰ ਕਰਦੇ ਨੇ, ਫਿਰ ਦਵਾਈਆਂ ਦੇ ਨਾਂ ਤੇ ਲੁੱਟਦੇ ਨੇ। ਇਸ ਤੰਤਰ ਤੋਂ, ਜਿਹੜਾ ਪੂੰਜੀਵਾਦ ਦਾ, ਕਾਰਪੋਰੇਟ ਪੂੰਜੀਵਾਦ ਦਾ ਤੰਤਰ ਹੈ, ਇਹ ਜੰਗਾਂ ਦਾ ਵੀ ਸੋਮਾ ਹੈ, ਸਾਡੀ ਬਰਬਾਦੀ ਦਾ ਵੀ ਸੋਮਾ ਹੈ, ਲੁੱਟ ਦਾ ਵੀ ਸੋਮਾ ਹੈ। ਇਹਦੇ ਤੋਂ ਛੁਟਕਾਰਾ ਪਾਉਣ ਲਈ ਉਹ ਸਾਰੀਆਂ ਤਾਕਤਾਂ ਜਿਹੜੀਆਂ ਜਾਣੀ ਇਹਦੇ ਖਿਲਾਫ ਆ, ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਸਾਡੇ ਬੀਜੇਪੀ, ਆਰਐਸਐਸ ਫਾਸਿਸਟਿਕ ਤੰਤਰ ਖੜ੍ਹਾ ਕਰ ਰਹੇ ਨੇ, ਕਿਉਂਕਿ ਜਾਣਦੇ ਨੇ ਕਿ ਆਮ ਹਾਲਤਾਂ ਨਾਲ ਰਾਜ ਹੋਣਾ ਨਹੀਂ, ਸਰਕਾਰ ਚੱਲ ਨਹੀਂ ਸਕਣੀ। ਇਸ ਕਰਕੇ ਹਿੰਦੂ, ਸਿੱਖ, ਮੁਸਲਮਾਨ ਦੇ ਨਾਂ ਤੇ ਲੜਾਓ, ਜਮਹੂਰੀਅਤ ਦਾ ਖਾਤਮਾ ਕਰ ਦਿਓ, ਬੋਲਣ ਵਾਲਿਆਂ ਨੂੰ, ਲਿਖਣ ਵਾਲਿਆਂ ਨੂੰ ਜੇਲ੍ਹਾਂ 'ਚ ਸਿੱਟੋ, ਕੇਸ ਬਣਾ ਦਿਓ ਉਹਨਾਂ ਤੇ। ਇਸ ਤੰਤਰ ਦੇ ਖਿਲਾਫ ਜਿੰਨੀਆਂ ਤਾਕਤਾਂ ਨੇ, ਜਿਹੜੀਆਂ ਤਾਕਤਾਂ ਸੰਵਿਧਾਨਕ ਰਾਜ ਦੀਆਂ ਹਮਾਇਤੀ ਨੇ, ਜਿਹੜੀਆਂ ਤਾਕਤਾਂ ਜਮਹੂਰੀਅਤ ਨੂੰ ਬਚਾਉਣ ਦੇ ਹੱਕ 'ਚ ਨੇ, ਜਿਹੜੀਆਂ ਤਾਕਤਾਂ ਕਹਿੰਦੀਆਂ ਨੇ ਕਿ ਧਰਮ ਮੁੱਦਾ ਨਹੀਂ ਬਣਨਾ ਚਾਹੀਦਾ, ਇਨਸਾਨ ਇਨਸਾਨ ਹੈ, ਉਹ ਸਾਰੀਆਂ ਤਾਕਤਾਂ ਇਕੱਠੀਆਂ ਹੋਣ। ਹੁਣ ਇਹ ਲੜਾਈ ਤੁਹਾਡੇ ਸਾਰਿਆਂ ਦੇ ਸਾਹਮਣੇ, ਬਸਤਰ 'ਚ ਮਾਓਵਾਦੀ ਜਿਹੜੇ ਆਦੀਵਾਸੀਆਂ ਦੀ ਰਾਖੀ ਲਈ ਲੰਮੇ ਸਮੇਂ ਤੋਂ ਜੰਗਲਾਂ ਦੀ ਰਾਖੀ ਲਈ, ਆਦੀਵਾਸੀਆਂ ਦੀ ਰਾਖੀ ਲਈ ਲੜ ਰਹੇ ਸੀ, ਇੱਕ ਵੱਡਾ ਆਪਰੇਸ਼ਨ ਚਲਾ ਕੇ ਬਹੁਤ ਵੱਡੀ ਪੱਧਰ ਤੇ ਭੜਾਂਗਾ ਕਰ ਦਿੱਤਾ ਗਿਆ ਉਹਨਾਂ ਦਾ। ਇਹਦਾ ਮਤਲਬ ਕੀ ਹੈ ਕਿ ਉਹ ਜੰਗਲਾਂ 'ਚੋਂ ਉਹਨਾਂ ਦਾ ਰੈਜ਼ਿਸਟੈਂਸ ਖਤਮ ਕਰਕੇ ਉਹ ਅਡਾਨੀ ਨੂੰ ਜਾਂ ਹੋਰ ਕਾਰਪੋਰੇਟਰਾਂ ਨੂੰ ਦਿੱਤੇ ਜਾ ਸਕਣ, ਕਿਉਂਕਿ ਉਹਨਾਂ ਜੰਗਲਾਂ ਥੱਲੇ ਬਹੁਤ ਸਾਰੇ ਮਿਨਰਲ ਨੇ, ਲੋਹਾ ਹੈ, ਕੋਲਾ ਹੈ, ਤਾਂਬਾ ਹੈ, ਬੜੀਆਂ ਚੀਜ਼ਾਂ ਨੇ, ਉਹ ਜੰਗਲ ਉਜਾੜੇ ਜਾ ਸਕਣ। ਸੋ ਇਸ ਤੰਤਰ ਦੇ ਖਿਲਾਫ ਸਾਰੀਆਂ ਤਾਕਤਾਂ ਨੂੰ, ਇਕੱਲਾ ਇਹ ਇਨਕਲਾਬੀਆਂ ਦਾ ਮਤਲਬ ਵੱਸ ਦਾ ਰੋਗ ਨਹੀਂ ਰਿਹਾ, ਇਕੱਲੇ ਇਹ ਜਮਹੂਰੀਅਤ ਪਸੰਦਾਂ ਦੇ ਵੱਸ ਦਾ ਰੋਗ ਨਹੀਂ, ਇਕੱਲਾ ਚੰਗਾ ਮਾੜਾ ਕਹਿਣ ਵਾਲਿਆਂ ਦੇ ਵੱਸ ਦਾ ਰੋਗ ਨਹੀਂ। ਜਿੰਨੀਆਂ ਤਾਕਤਾਂ ਫਾਸਿਸਟ ਦੇ ਵਿਰੋਧੀ ਨੇ, ਜਿੰਨੀਆਂ ਤਾਕਤਾਂ ਇੱਕ ਚੰਗਾ ਸਮਾਜ ਸਿਰਜਣ ਦੇ ਹੱਕ 'ਚ ਨੇ, ਉਹ ਕਮਿਊਨਿਸਟ ਹੋਣ ਜਾਂ ਕਮਿਊਨਿਸਟ ਨਾ ਹੋਣ, ਉਹ ਸਾਰੀਆਂ ਨੂੰ ਯੂਨਾਈਟ ਕਰਕੇ ਇੱਕ ਵੱਡੀ ਸਟਰਗਲ ਖੜ੍ਹੀ ਕਰਨੀ ਧਰਤੀ ਨੂੰ ਬਚਾਉਣ ਲਈ, ਸਮਾਜ ਨੂੰ ਬਚਾਉਣ ਲਈ, ਮਨੁੱਖਤਾ ਨੂੰ ਬਚਾਉਣ ਲਈ, ਉਹ ਅੱਜ ਦੀ ਸਾਡੀ ਸਖਤ ਜ਼ਰੂਰਤ ਹੈ। ਮੈਂ ਉਮੀਦ ਕਰਦਾ ਕਿ ਤੁਸੀਂ ਇਹਨਾਂ ਗੱਲਾਂ ਨੂੰ ਹੋਰ ਗੰਭੀਰਤਾ ਨਾਲ ਵਿਚਾਰੋਗੇ। ਸਮਾਂ ਹੋ ਗਿਆ, ਇੰਨੀਆਂ ਗੱਲਾਂ ਨਾਲ ਤੁਹਾਡਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼।